ਅੱਜ ਸਵੇਰੇ ਰੁੜਕਾ ਕਲਾਂ ਵਿਖੇ ਵਾਪਰੇ ਇੱਕ ਦਰਦਨਾਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਣ ਦੀ ਦੁਖਦਾਈ ਖਬਰ ਹੈ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਅਰਸ਼ਦੀਪ ਸਿੰਘ ਪੁੱਤਰ ਮਨਜੀਤ ਸਿੰਘ ਆਪਣੇ ਰਿਸ਼ਤੇਦਾਰ ਰਾਜ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਪਟਿਆਲਾ ਨਾਲ ਰੁੜਕਾ ਕਲਾਂ ਤੋਂ ਗੁਰਾਇਆ ਵੱਲ ਮੋਟਰਸਾਈਕਲ ਨੰਬਰ PB08CO 4572 ਤੇ ਜਾ ਰਿਹਾ ਸੀ। ਬੀਡੀਪੀਓ ਦਫ਼ਤਰ ਦੇ ਨੇੜੇ ਉਸ ਦੀ ਸਾਹਮਣੇ ਤੋਂ ਆ ਰਹੀ ਮਿੰਨੀ ਬੱਸ ਨਾਲ ਸਿੱਧੀ ਟੱਕਰ ਹੋ ਗਈ। ਉਸ ਨੂੰ ਫਗਵਾੜਾ ਦੇ ਇੱਕ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ, ਜਦਕਿ ਰਾਜ ਸਿੰਘ ਨੂੰ ਹਾਲਤ ਗੰਭੀਰ ਹੋਣ ਕਾਰਨ ਲੁਧਿਆਣਾ ਦੇ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਮ੍ਰਿਤਕ ਅਰਸ਼ਦੀਪ ਸਿੰਘ ਇੱਕ ਤਬਲਾ ਵਾਦਕ ਸੀ ਅਤੇ ਉਸ ਦੇ ਪਿਤਾ ਮਨਜੀਤ ਸਿੰਘ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਹਨ ਅਤੇ ਰੁੜਕਾ ਕਲਾਂ ਵਿਖੇ ਵੀ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ ਹਨ, ਜੋ ਕਿ ਪਿੰਡ ਚੀਮਾ ਕਲਾਂ ਨੇੜੇ ਨੂਰਮਹਿਲ ਵਿਖੇ ਮੌਜੂਦਾ ਸਮੇਂ ਰਹਿ ਰਹੇ ਹਨ। ਭਾਈ ਜਿਹੜਾ ਸਵੇਰੇ ਬੱਚੇ ਦਾ ਐਕਸੀਡੈਂਟ ਹੋਇਆ ਕੀ ਨਾਂ ਕੀ ਸੀ ਬੱਚੇ ਦਾ ਉਹਦਾ?
ਭਾਜੀ ਅਰਸ਼ਦੀਪ ਸਿੰਘ ਸੀਗਾ ਉਹ।
ਇਹ ਕਿੱਧਰੋਂ ਤੇ ਕਿੱਥੇ ਨੂੰ ਜਾ ਰਿਹਾ ਸੀਗਾ?
ਇਹ ਚੀਮੇ ਕਲਾਂ ਤੋਂ ਆਏ ਸੀ ਭਾਜੀ ਭੈਣ ਘਰ ਆ ਉਹਨਾਂ ਦਾ ਤੇ ਰਾਜਾ ਸਾਹਿਬ ਜਾ ਰਹੇ ਸੀਗੇ ਉਹ।
ਅੱਛਾ ਜੀ। ਤੇ ਕਿੰਨੀ ਉਮਰ ਕਿੰਨੀ ਸੀ ਮੁੰਡੇ ਦੀ ਇਹਦੀ?
ਉਮਰ ਭਾਜੀ ਹੈਗੀ ਸੀ ਵੀਹ ਇੱਕੀ ਬਾਈ ਸਾਲ ਦੀ।
ਇਹਨਾਂ ਦੇ ਪਿਤਾ ਦਾ ਕੀ ਨਾਮ ਆ?
ਮਨਜੀਤ ਸਿੰਘ ਜੀ।
ਕੀ ਕੰਮ ਕੀ ਕਰਦਾ ਸੀ ਮੁੰਡਾ ਇਹ?
ਇਹ ਰਾਗੀ ਸਿੰਘ ਸੀਗਾ ਤਬਲਾ ਵਜਾਉਂਦਾ ਸੀ ਤੇ ਹਾਂਜੀ ਪਾਠੀ ਵੀ ਸੀਗਾ।
ਅੱਛਾ ਜੀ। ਤੇ ਇੱਥੋਂ ਜਦੋਂ ਐਕਸੀਡੈਂਟ ਹੋਇਆ ਕਿੱਥੇ ਲੈ ਕੇ ਕਿੱਥੇ ਗਏ ਸੀ ਇਹਨੂੰ?
ਇਹਨੂੰ ਲੈ ਗਏ ਜੀ ਉੱਥੇ ਫਗਵਾੜੇ ਲੈ ਕੇ ਗਏ ਸੀਗੇ।
ਅੱਛਾ ਜੀ।
ਹਾਂਜੀ।
ਤੇ ਕੀ ਸੱਟ ਵਗੈਰਾ ਕਿੱਥੇ ਕੁ ਲੱਗੀ ਸੀ ਇਹਦੇ ਦਾ?
ਸੱਟ ਭਾਜੀ ਸਿਰ 'ਚ ਲੱਗ ਗਈ ਕਾਫੀ ਜਿੱਦਾਂ ਉਹਨਾਂ ਦੇ।
ਅੱਛਾ ਜੀ।
ਹਾਂਜੀ ਹਾਂਜੀ ਖੂਨ ਕਾਫੀ ਵਗ ਰਿਹਾ ਸੀ ਕੰਨ ਦੇ ਵਿੱਚ ਦਾ ਖੂਨ ਨਿਕਲਿਆ ਉਹਨਾਂ ਦੇ। ਕਾਫੀ ਜਿੱਦਾਂ ਬਹੁਤ ਖੂਨ ਵਗ ਰਿਹਾ ਸੀਗਾ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਮਾਮਾ ਜੀ ਹਾਂ ਜੀ।